ਆਹ ਵੇਖ ਲਓ ਬਾਈ ਸਤਲੁਜ ਦਰਿਆ, ਇਹਦੇ ਤਾਂ ਬਾਈ ਗੇਟ ਮੰਨ ਕੇ ਚੱਲੋ ਵੀ ਸਾਰੇ ਛੱਡੇ ਹੋਏ ਆ ਟੋਟਲ ਗੇਟ, ਤੇ ਪਾਣੀ ਬਹੁਤ ਤੁਰਿਆ ਆਉਂਦਾ ਦਰਿਆ 'ਚ ਤਾਂ ਯਾਰ ਹਜੇ। ਆਹ ਤਸੱਲੀ ਕਰਾਈ ਤੁਰੇ ਜਾਂਦੇ ਆ ਪਤੰਦਰ। ਤੇ ਸਪੀਡ ਵੇਖੋ ਪਾਣੀ ਦੀ ਕਿੰਨੀ ਆ ਬਾਈ। ਤੇ
ਹਰੀਕੇ ਹਰੀਕੇ ਪੱਤਣ।
ਹੈ ਹਾਂ, ਹਰੀਕੇ ਪੱਤਣ। ਤੇ ਤੇਜ਼ ਬਹੁਤ ਆ ਪਾਣੀ ਬਾਈ ਯਾਰ, ਸਪੀਡ ਬਹੁਤ ਆ ਇਸ ਹਿਸਾਬ ਨਾਲ ਤਾਂ। ਤੇ ਘਟਾਇਆ ਘਟੂਇਆ ਵੀ ਆ। ਤਾਂ ਹੀ ਬਾਈ ਹੋਵੇ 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 ਦੂਜਾ ਸੁੱਖੇ ਹੋਵੇ ਹੜ੍ਹ ਆਏ ਆ ਜਿੱਧਰ ਹੋਵੇ ਹੜ੍ਹ ਸਾਹਮਣੇ ਕਿਹਦਾ ਗਾ, ਉਹ ਪਰੜੀ ਬਣੀ ਵੀ ਆ ਉਹ ਸਾਹਮਣੇ ਵੇਖੋ, ਉਹ ਵੇ ਪਰੜੀ ਦੇ ਪਾਰ ਵੀ ਪਾਣੀ ਤੁਰਿਆ ਫਿਰਦਾ ਹੈਗਾ, ਦੇਖ ਲਾ।
ਹੈ। ਹਾਂ,
ਆਵੇ ਬਾਈ ਪਰੜੀ ਜਿਹੀ ਬਣੀ ਵੀ ਆ ਜਿਹੜੀ, ਇੱਧਰ ਤਾਂ ਧੁੰਦ ਹੀ ਧੁੰਦ ਦੀਂਹਦੀ ਆ, ਲੈ ਧੱਕਾ ਨਹੀਂ ਦੀਂਹਦਾ ਪਾਣੀ ਦੇ, ਧੁੰਦ ਹੀ ਦੀਂਹਦੀ ਆ ਇਕੱਲੀ। ਤੇ ਜਮਾਂ ਹੀ ਯਾਰ ਰੱਬ ਨੇ ਧੱਕਾ ਹੀ ਕਰ ਗਿਆ ਬਹੁਤ ਜ਼ਿਆਦਾ ਬਾਈ ਇਹਦਾ। ਆਹ ਵੇ ਇੱਧਰ ਖੇਤਾਂ 'ਚ ਪਾਣੀ ਵੜਿਆ ਫਿਰਦਾ ਬਾਈ, ਵਿੱਚੇ ਡੁੱਬ ਡੱਬ ਗਿਆ। ਉਹ ਵੇਖ ਮੋਟਰਾਂ ਡੁੱਬੀਆਂ ਪਈਆਂ ਸੁੱਕੇ, ਉਹ ਵੇਖ ਸਾਰੀਆਂ ਖੇਤਾਂ ਖੂਤਾਂ 'ਚ ਬਾਈ ਇੱਥੋਂ ਪਾਣੀ ਵੜਿਆ ਜਿਹੜਾ ਇੱਧਰ ਹਰਿਆਣੇ 'ਚ ਗਿਆ ਹੈਗਾ। ਇੱਧਰਲੇ ਪਾਸੇ ਕਰ ਲੈ ਗੱਡੀ ਸੁੱਕੇ, ਕਾਰ ਲੰਘ ਜਾਂਦੇ, ਇੱਧਰ ਲੈ ਆ ਨੇੜਿਓਂ ਦੇਖ ਜੂਗਾ ਵਧੀਆ। ਇਹਦਾ ਬਾਈ ਯਾਰ ਹਜੇ ਵੀ ਪਾਣੀ ਫੁੱਲ ਤੁਰਿਆ ਹੁੰਦਾ, ਕੋਈ ਐ ਨੀ ਵੀ ਪਾਣੀ ਥੋੜਾ ਤੁਰਿਆ ਹੁੰਦਾ, ਹਜੇ ਵੀ ਬਹੁਤ ਜ਼ਿਆਦਾ ਤੁਰਿਆ ਹੁੰਦਾ ਪਾਣੀ ਬਾਈ ਹਜੇ ਵੀ। ਆਹ ਵੇਖੋ ਮੰਨ ਕੇ ਚੱਲੋ ਵੀ ਆਹ ਮੋਟਰਾਂ ਮਾਟਰਾਂ ਦਾ ਵਿੱਚ ਹੀ ਆਈਆਂ ਪਈਆਂ, ਕਿਸ਼ਤੀ ਲਈ ਫਿਰਦੇ ਆ ਚੋਬਰ ਇੱਥੇ, ਮੱਛੀਆਂ ਮੁੱਛੀਆਂ ਫੜਨ ਵਾਲੇ ਆ ਇਹਦਾ ਯਾਰ, ਇਹ ਤਾਂ ਮੱਛੀਆਂ ਫੜਨ ਵਾਲੇ ਆ। ਤੇ ਹੈ
ਪਾਣੀ ਕਿੱਧਰ ਨੂੰ ਚੱਲਿਆ? ਇੱਧਰ ਨੂੰ ਚੱਲਿਆ, ਵਿਚਾਲੇ ਵਿਚਾਲੇ ਹੀ ਰਹਿ ਗਿਆ।
ਹਾਂ ਆਹ ਵੇਖ ਬਾਈ, ਆਹ ਵੇਖੋ ਬਾਈ ਕਿਵੇਂ ਚੜਿਆ ਪਾਣੀ ਯਾਰ ਖੇਤਾਂ 'ਚ ਲੈ।
ਉਹਦਾ ਮੋਟਰ ਤੋਂ 4 ਫੁੱਟ 2 ਫੁੱਟ ਪਾਣੀ ਉੱਧਰ ਆਇਆ ਜੇ।
ਹਾਂ ਤੇ ਇੱਧਰ ਵੀ ਆਹ ਵੇ ਲੈ, ਆਹ ਖੇਤਾਂ 'ਚ ਵੜਿਆ ਫਿਰਦਾ ਇੱਧਰ ਪਾਣੀ ਸਾਰੇ। ਆਹ ਵੇ ਲੈ, ਆਹ ਤਾਂ ਫਸਲਾਂ ਜਮਾਂ ਹੀ ਖਤਮ ਹੀ ਕਰਤੀਆਂ ਯਾਰ, ਛੱਡਿਆ ਹੀ ਕੁਛ ਨਹੀਂ ਬਾਈ ਇੱਧਰ ਤਾਂ। ਹਜੇ ਤਾਂ ਸ਼ੁਕਰ ਆ ਰੱਬ ਦਾ ਵੀ ਜਿਹੜਾ ਬਰਸਾਤਾਂ ਬਰਸੂਤਾਂ ਹਟ ਗਈਆਂ, ਐਂ ਬਚਤ ਰਹਿ ਗਈ।
ਇਧਰ ਆ ਝੋਨਾ ਦਿਖਾਉਣ ਵਾਲਾ, ਝੋਨਾ ਦਿਖਾ।
ਆਹ ਵੇਖੋ ਬਾਈ ਝੋਨੇ ਦਾ ਕੀ ਹਾਲ ਕੀਤਾ ਝੋਨੇ ਦਾ। ਲੈ ਇਹ ਹੁਣ ਦੇ ਰਗੜੇ ਕਿ ਬਾਈ ਕਿੱਥੋਂ ਉੱਠ ਖੜਨਗੇ ਜ਼ਿਮੀਦਾਰ ਯਾਰ।
ਕਿੱਥੋਂ ਬੰਦਾ ਉੱਠ ਖੜੂ ਯਾਰ। ਉਹ ਬਗਲੇ ਬੈਠੇ, ਉਹ ਸਾਰਾ ਖਤਮ ਹੋ ਗਿਆ।
ਹੋਰ ਕੁਛ ਨਹੀਂ ਯਾਰ, ਬੜਾ ਕੰਮ ਟੇਢਾ ਹੋ ਗਿਆ ਬਾਈ।
ਆਹ ਬੰਦਿਆਂ ਦੀ ਬਾਈ ਬਾਂਹ ਮਦਦ ਕਰਿਓ ਜਰੂਰ ਜਰੂਰ, ਜਿਹੜੇ ਹਰੀਕੇ ਪੱਤਣ ਦੇ ਨਾਲ ਬਾਂਹ ਲੱਗਦੇ ਆ।
ਹੋਰ ਆ ਨਵਾਂ ਰੋਡ ਪੁਲ ਬਣਿਆ ਜਿਹੜਾ ਬਾਈ, ਜਿੱਥੋਂ ਦੀ ਗੱਡੀਆਂ ਲੰਘਦੀਆਂ ਬਾਈਪਾਸ ਆ, ਉੱਥੇ ਜਮਾਂ ਹੀ ਬੁਰਾ ਹਾਲ ਕਰਤਾ ਬਾਈ। ਇੱਧਰ ਬਸ ਆਹ ਨਾਲ ਨਾਲ ਬਚੇ ਹੈਗੇ ਆ, ਤੇ ਨਹੀਂ ਉੱਧਰ ਦੂਜੀ ਸਾਈਡ ਤਾਂ ਜਮਾਂ ਹੀ ਚੱਕਦਾ ਝੋਨਾ ਜਮਾਂ ਹੀ ਸਾਰਾ ਹੀ।